ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਜੀ ਦੀ ਚੱਲ ਰਹੀ ਲੜੀਵਾਰ ਵੀਚਾਰ ਵਿੱਚ ਅੱਜ ਅਸੀਂ 10ਵੀਂ, 11ਵੀਂ ਪੌੜੀ ਜੋ ਹੈ, ਉਹਦੇ ਵਿਚਾਰ ਸਾਂਝੇ ਕਰਾਂਗੇ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ 68 ਕਾ ਇਸ਼ਨਾਨ, ਸੁਣਿਐ ਪੜ ਪੜ ਪਾਵੇ ਮਾਨ, ਸੁਣਿਐ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ਼। ਸੁਣਿਐ ਸਰਾਂ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ। ਸੁਣਿਐ ਅੰਧੇ ਪਾਵੇ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ। ਕੱਲ੍ਹ ਵੀ ਅਸੀਂ ਨਾਮ ਸੁਣਨ ਕਰਕੇ ਜੀਵਨ ਵਿੱਚ ਕੀ ਤਬਦੀਲੀ ਆਉਂਦੀ ਹੈ, ਕੀ ਉਪਲਬਧੀ ਹੁੰਦੀ ਹੈ, ਉਹਦਾ ਜ਼ਿਕਰ ਇਸ ਤੋਂ ਪਹਿਲੀਆਂ ਦੋ ਪੌੜੀਆਂ ਦੀ ਵੀਚਾਰ ਵਿੱਚ ਸਮਝਿਆ ਸੀ। ਅੱਜ ਕੁਝ ਹੋਰ ਨਾਮ ਸੁਣਨ ਕਰਕੇ ਜੋ ਜੀਵਨ ਵਿੱਚ ਮਿਹਰਾਂ, ਬਖਸ਼ਿਸ਼ਾਂ, ਬਰਕਤਾਂ ਹੁੰਦੀਆਂ ਨੇ, ਉਹਨਾਂ ਦਾ ਜ਼ਿਕਰ ਹੈ। ਸੁਣਿਐ ਸਤ ਸੰਤੋਖ ਗਿਆਨ। ਨਾਮ ਸੁਣਨ ਕਰਕੇ ਇਨਸਾਨ ਸੰਤੋਖੀ ਬਣਦਾ, ਕਿਉਂਕਿ ਉਹਦੇ ਵਿੱਚ ਦਾਨ ਦੀ ਭਾਵਨਾ ਪੈਦਾ ਹੁੰਦੀ ਹੈ ਸੰਤੋਖ ਕਾਰਨ। ਸਤ ਸੰਤੋਖ ਭਾਵ ਦਇਆ ਵਾਲਾ, ਦਾਨ ਵਾਲਾ ਸੁਭਾਅ ਬਣਦਾ ਹੈ ਔਰ ਸੰਤੋਖ ਬੰਦੇ ਅੰਦਰ ਸੰਤੋਖ ਆਉਂਦਾ, ਲੋਭ ਲਾਲਚ ਮੁੱਕਦਾ ਹੈ। ਇਹ ਗਿਆਨ ਆਉਂਦਾ ਹੈ ਕਿ ਸਤ ਸੰਤੋਖ ਬਹੁਤ ਵੱਡਾ ਇੱਕ ਆਤਮਿਕ ਗੁਣ ਹੈ, ਬਹੁਤ ਵੱਡੀ ਆਤਮਿਕ ਦਾਤ ਹੈ। ਤੋ ਸੁਣਨ ਕਰਕੇ ਹੀ ਇਹ ਗੁਣ ਬੰਦੇ ਦੇ ਅੰਦਰ ਜੋ ਹਨ, ਉਹ ਪ੍ਰਵੇਸ਼ ਕਰਦੇ ਨੇ ਕਿ ਉਹ ਦਾਨੀ ਸੁਭਾਅ ਬਣਦਾ ਹੈ, ਸੰਤੋਖੀ ਸੁਭਾਅ ਵਾਲਾ ਬਣਦਾ ਹੈ। ਵੰਡ ਛਕ ਕੇ ਖਾਣ ਦੀ ਮਰਿਆਦਾ ਉਹਦੇ ਦਿਲ ਵਿੱਚ ਆਉਂਦੀ ਹੈ। ਦੂਜਿਆਂ ਦੀ ਮਦਦ ਕਰਨ ਦਾ ਜਿਹੜਾ ਸੁਭਾਅ ਹੈ, ਇਹ ਪੈਦਾ ਹੁੰਦਾ ਸੰਤੋਖੀ ਸੁਭਾਅ ਹੋਣ ਦੇ ਕਾਰਨ। ਔਰ ਇਸ ਸੰਤੋਖੀ ਸੁਭਾਅ ਦੇ ਕਾਰਨ ਉਹਦੇ ਅੰਦਰੋਂ ਲੁੱਟ ਖਸੁੱਟ ਦੀ ਜਿਹੜੀ ਭਾਵਨਾ ਹੈ, ਇਹ ਮੁੱਕ ਜਾਂਦੀ ਹੈ। ਕਿਉਂਕਿ ਜਦੋਂ ਸੰਤੋਖੀ ਹੋ ਗਿਆ ਬੰਦਾ, ਲੁੱਟ ਖਸੁੱਟ ਕਦੋਂ ਕਰਦਾ ਹੈ? ਜਦੋਂ ਜਾਇਜ਼ ਮਿਹਨਤ ਨਾਲ ਕੀਤੀ ਹੋਈ ਕਮਾਈ ਵਿੱਚੋਂ ਸੰਤੁਸ਼ਟ ਨਹੀਂ ਹੁੰਦਾ, ਹੋਰ ਲੋਭ ਲਾਲਚ ਉਹਦੇ ਵਿੱਚ ਵੱਧਦਾ ਹੈ, ਹੋਰ ਤੋਂ ਹੋਰ ਅੱਗੇ ਮਾਇਆ ਕਮਾਉਣ ਦੇ ਯਤਨ ਕਰਦਾ ਹੈ, ਫਿਰ ਉਹ ਬੇਸੰਤੋਖਾ ਹੋ ਜਾਂਦਾ, ਉਸਦਾ ਸੰਤੋਖ ਖਤਮ ਹੋ ਜਾਂਦਾ ਹੈ। ਉਹਦੀ ਜਗ੍ਹਾ ਲੋਭ ਲਾਲਚ, ਤ੍ਰਿਸ਼ਨਾ ਜਿਹੜੀ ਹੈ, ਇਹ ਆਪਣਾ ਔਗਣਾਂ ਦਾ ਇਹ ਘਰ ਬਣ ਜਾਂਦਾ ਹੈ ਮਨ ਜੋ ਹੈ। ਤੇ ਜਦੋਂ ਸੰਤੋਖੀ ਹੁੰਦਾ ਹੈ ਤੇ ਉਹਦੇ ਚੋਂ ਇਹ ਬੁਰਾਈਆਂ ਵੀ ਨਿਕਲ ਜਾਂਦੀਆਂ ਨੇ ਸਾਰੀਆਂ। ਇਹਦਾ ਮਤਲਬ ਇਹ ਹੋਇਆ ਕਿ ਨਾਮ ਸੁਣਨ ਵਾਲਾ ਬੰਦਾ ਲੁੱਟ ਖਸੁੱਟ ਨਹੀਂ ਕਰ ਸਕਦਾ, ਚੋਰ ਬਜ਼ਾਰੀ ਨਹੀਂ ਕਰ ਸਕਦਾ, ਰਿਸ਼ਵਤਖੋਰੀ ਨਹੀਂ ਕਰ ਸਕਦਾ। ਇਹ ਆਤਮਿਕ ਗੁਣ ਉਹਦੇ ਵਿੱਚ ਆ ਜਾਂਦੇ ਨੇ। ਉਹ ਸੰਤੋਖੀ ਸੁਭਾਅ, ਉਹ ਸਗੋਂ ਹੱਥੋਂ ਦੇ ਕੇ ਭਲਾ ਮਨਾਵੇ ਵਾਲੀ ਅਵਸਥਾ ਉਹਦੀ ਬਣ ਆਉਂਦੀ ਹੈ। ਇਹ ਨਾਮ ਸੁਣ ਕਰਕੇ ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਇਹ ਸਤ ਸੰਤੋਖ ਰੂਪੀ ਗੁਣ ਕਿਤਨੀ ਆਤਮਿਕ ਸ਼ਾਂਤੀ, ਕਿਤਨਾ ਆਨੰਦ ਪ੍ਰਾਪਤ ਹੁੰਦਾ ਹੈ। ਲੁੱਟ ਖਸੁੱਟ ਕਰਕੇ ਬੰਦੇ ਦੇ ਵਿੱਚ ਕੋਈ ਨਾ ਕੋਈ ਡਰ ਭੈ ਬਣਿਆ ਰਹਿੰਦਾ ਹੈ ਕਿ ਮੇਰੀ ਚੋਰ ਬਜ਼ਾਰੀ ਜਿਹੜੀ ਹੈ, ਇਹ ਕਿਤੇ ਨੰਗੀ ਨਾ ਹੋ ਜਾਏ, ਮੈਂ ਸਮਾਜ ਦੇ ਸਾਹਮਣੇ ਭ੍ਰਸ਼ਟ ਨਾ ਸਾਬਤ ਹੋ ਜਾਵਾਂ, ਪਰ ਸਤ ਸੰਤੋਖੀ ਬੰਦਾ ਹੱਥੋਂ ਦੇ ਕੇ ਜੋ ਉਸ ਨੂੰ ਆਤਮਿਕ ਆਨੰਦ, ਖੁਸ਼ੀ ਮਿਲਦੀ ਹੈ, ਇਸ ਦਾ ਉਹਨੂੰ ਗਿਆਨ ਹੋ ਜਾਂਦਾ ਹੈ ਕਿ ਇਹ ਆਤਮਿਕ ਗੁਣ ਕਿੰਨਾ ਕੀਮਤੀ ਹੈ। ਸੁਣਿਐ 68 ਕਾ ਇਸ਼ਨਾਨ। ਫਿਰ ਉਸ ਨੂੰ ਪਵਿੱਤਰਤਾ ਲਈ, ਸਰੀਰਕ ਪਵਿੱਤਰਤਾ ਲਈ 68 ਤੀਰਥਾਂ ਦੇ ਇਸ਼ਨਾਨ ਨਹੀਂ ਕਰਨੇ ਪੈਂਦੇ। 68 ਮਤਲਬ 60 ਤੇ ਪਲੱਸ 8, ਯਾਨੀ 68 ਤੀਰਥ ਜੋ ਬਣਾਏ ਗਏ ਸਨ ਅਨੁਮਤੀ ਅਨੁਸਾਰ, ਬਈ ਉੱਥੇ ਜਾ ਕੇ ਪਵਿੱਤਰਤਾ ਹੋਵੇਗੀ। ਉਹ ਜਦੋਂ ਮਨ ਉਹਦਾ ਪਵਿੱਤਰ ਹੋ ਕੇ ਸੰਤੋਖੀ ਹੋ ਜਾਂਦਾ ਹੈ, ਮਨ ਦਾਨੀ ਸੁਭਾਅ ਵਾਲਾ ਹੋ ਜਾਂਦਾ ਹੈ, ਦੁਨੀਆ ਦੀ ਮਦਦ ਕਰਨ ਵਾਲਾ ਹੋ ਜਾਂਦਾ ਹੈ, ਤੇ ਫਿਰ ਉਹਦਾ ਹਿਰਦਾ ਮਨ ਪਵਿੱਤਰ ਹੋ ਜਾਂਦਾ ਹੈ, ਉਹਦਾ ਆਤਮਿਕ ਇਸ਼ਨਾਨ ਹੋ ਜਾਂਦਾ ਹੈ। ਉਸ ਨੂੰ ਫਿਰ ਬਾਹਰਲੇ ਕਿਸੇ ਇਸ਼ਨਾਨ ਦੀ ਲੋੜ ਹੀ ਨਹੀਂ ਪੈਂਦੀ। ਇਹ ਹੱਥ ਉਸਦੇ ਕੋਝੇ ਕੰਮ ਨਹੀਂ ਕਰਦੇ, ਕੂੜੇ ਕੰਮ ਨਹੀਂ ਕਰਦੇ, ਲੁੱਟ ਖਸੁੱਟ ਵਾਲੇ ਕੰਮ ਨਹੀਂ ਕਰਦੇ, ਹੱਥ ਪਵਿੱਤਰ ਹੋ ਗਏ। ਇਹ ਨਜ਼ਰਾਂ ਕਿਸੇ ਦਾ ਧਨ ਦੇਖ ਕੇ ਲੋਭ ਵਿੱਚ ਨਹੀਂ ਆਉਂਦੀਆਂ, ਇਸ ਲਈ ਨਜ਼ਰਾਂ ਪਵਿੱਤਰ ਹੋ ਗਈਆਂ। ਇਹ ਮਨ ਇਸ ਦੇ ਵਿੱਚੋਂ ਇਹ ਕੂੜ ਕਬਾੜ ਨਿਕਲ ਜਾਂਦਾ ਹੈ ਤੇ ਮਨ ਪਵਿੱਤਰ ਹੋ ਜਾਂਦਾ ਹੈ। ਉਹ ਮਨ ਉਸਦਾ ਐਸਾ ਇਸ਼ਨਾਨ ਹੁੰਦਾ ਹੈ, ਉਹਦਾ ਤਨ ਮਨ ਨਹਾਤਾ ਧੋਤਾ ਪਵਿੱਤਰ ਹੋ ਜਾਂਦਾ ਨਾਮ ਸੁਣਨ ਕਰਕੇ। ਉਸ ਨੂੰ ਫਿਰ ਇਹ 68 ਤੀਰਥਾਂ ਦੇ ਝੂਠੇ ਇਸ਼ਨਾਨਾਂ ਦੀ ਲੋੜ ਨਹੀਂ ਪੈਂਦੀ। ਉਹਦਾ ਮਨ ਨਾਮ ਬਾਣੀ ਦੇ ਅਭਿਆਸ ਨਾਲ, ਆਤਮ ਗੁਣਾਂ ਨਾਲ ਪਵਿੱਤਰ ਹੋ ਜਾਂਦਾ ਹੈ। ਸੁਣਿਐ ਪੜ੍ਹ ਪੜ੍ਹ ਭਾਵੇਂ ਮਾਨ। ਨਾਮ ਸੁਣਨ ਤੋਂ ਬਿਨਾਂ ਪੜ੍ਹੇ ਲਿਖੇ ਬੰਦੇ ਵੀ ਤੁਸੀਂ ਦੇਖੋ ਕਿ ਉਹਨਾਂ ਦੇ ਵਿੱਚ ਆਤਮਿਕ ਜੀਵਨ ਨਹੀਂ ਹੁੰਦਾ। ਉਹ ਚੋਰ ਬਜ਼ਾਰੀ, ਲੁੱਟ ਖਸੁੱਟ ਵੀ ਸਭ ਤੋਂ ਅੱਗੇ ਹੋ ਜਾਂਦੇ ਨੇ, ਕਿਉਂਕਿ ਵਿਦਿਆ ਔਰ ਬੜੇ ਉੱਚੇ ਅਹੁਦੇ ਉਹਨਾਂ ਨੂੰ ਇੱਕ ਸਾਧਨ ਮਿਲ ਜਾਂਦੇ ਨੇ ਲੁੱਟ ਖਸੁੱਟ ਕਰਨ ਦੇ, ਤੇ ਉਹ ਬੇਸੰਤੋਖਾ ਜੀਵਨ, ਉਹ ਦਾਨ ਦੀ ਜਗ੍ਹਾ ਲੁੱਟ ਖਸੁੱਟ ਵਾਲਾ ਜੀਵਨ ਉਹਨਾਂ ਦਾ ਬਣ ਜਾਂਦਾ ਹੈ। ਤੇ ਉਹ ਪੜ੍ਹ ਪੜ੍ਹ ਕੇ, ਪੜ੍ਹ ਲਿਖ ਕੇ ਵੀ ਕੋਈ ਮਾਣ ਸਤਿਕਾਰ ਵਾਲਾ ਕਰਮ ਉਹਨਾਂ ਕੋਲੋਂ ਨਹੀਂ ਹੁੰਦਾ, ਕਿਉਂਕਿ ਉਹ ਜਿਹੜੇ ਆਤਮ ਗੁਣ ਨੇ, ਜਿਹੜੇ ਮਾਣ ਸਤਿਕਾਰ ਬਖਸ਼ਦੇ ਨੇ, ਉਹ ਹੁੰਦਾ ਹੀ ਨਹੀਂ ਅੰਦਰ। ਇਸ ਲਈ ਜਿਹੜੇ ਨਾਮ ਸੁਣਦੇ ਨੇ, ਪ੍ਰਭੂ ਦੇ ਨਾਮ ਦੀ ਭਾਵਨਾ ਜਿਨ੍ਹਾਂ ਵਿੱਚ ਹੁੰਦੀ ਹੈ, ਰੱਬ ਦਾ ਡਰ ਅਦਬ, ਰੱਬ ਦੇ ਹੁਕਮ ਦਾ ਅਦਬ ਹੁੰਦਾ ਹੈ ਕਿ ਵੀ ਰੱਬੀ ਹੁਕਮ ਅਨੁਸਾਰ ਮੈਂ ਜਿਹੜੇ ਗਲਤ ਕੰਮ ਕਰਾਂਗਾ, ਉਹਦਾ ਭੋਗ ਮੈਨੂੰ ਭੋਗਣੇ ਪੈਂਦੇ ਨੇ। ਫਿਰ ਉਹ ਪੜ੍ਹ ਪੜ੍ਹ ਭਾਵੇਂ ਮਾਨ, ਫਿਰ ਉਹ ਜਿਹੜੀ ਧਾਰਮਿਕ ਗ੍ਰੰਥ ਪੋਥੀਆਂ ਪੜ੍ਹਦੇ ਨੇ, ਪੜ੍ਹ ਪੜ੍ਹ ਕੇ ਉਹਨਾਂ ਦਾ ਜੀਵਨ ਮਾਣ ਪ੍ਰਾਪਤ ਕਰਨ ਵਾਲਾ ਹੋ ਜਾਂਦਾ ਹੈ। ਉਹ ਆਤਮ ਗੁਣ ਗ੍ਰਹਿਣ ਕਰਦਾ ਹੈ, ਜਿਨ੍ਹਾਂ ਕਰਕੇ ਸੱਚਾ ਮਾਣ, ਸੱਚੀ ਇੱਜ਼ਤ, ਸੱਚਾ ਸਤਿਕਾਰ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਸੁਣਿਐ ਲਾਗੈ ਸਹਿਜ ਧਿਆਨ, ਫਿਰ ਉਹਨਾਂ ਦਾ ਧਿਆਨ ਸਹਿਜ ਵਿੱਚ ਜੁੜ ਜਾਂਦਾ ਹੈ। ਉਹਨਾਂ ਦਾ ਧਿਆਨ ਫਿਰ ਜਿਹੜੇ ਇਹ ਤ੍ਰਿਸ਼ਨਾਲੂ ਬਿਰਤੀ, ਲੋਭੀ ਲਾਲਚੀ ਬਿਰਤੀ ਜਾਂ ਅਸੰਤੁਲਨ ਜਿਹੜਾ ਮਨ ਦਾ ਹੁੰਦਾ ਹੈ, ਇਹ ਉਹਨਾਂ ਦੇ ਵਿੱਚ ਅਲੋਪ ਹੋ ਜਾਂਦੇ ਨੇ। ਇਹਦੀ ਜਗ੍ਹਾ ਤੇ ਸਹਿਜ ਆ ਜਾਂਦਾ, ਇੱਕ ਟਿਕਾਉ ਆ ਜਾਂਦਾ ਹੈ, ਮਨ ਟਿਕ ਜਾਂਦਾ ਹੈ। ਕਿਉਂਕਿ ਨਾਮ ਸੁਣਨ ਨਾਲ ਇੱਕ ਵਿਸ਼ਵਾਸ ਬਣ ਜਾਂਦਾ ਹੈ ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਸੈਲ ਪੱਥਰ ਮੇਂ ਜੰਤ ਉਪਾਇ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਇਹ ਵਿਸ਼ਵਾਸ ਜਦੋਂ ਬਣ ਜਾਂਦਾ ਹੈ, ਫਿਰ ਬੰਦਾ ਬਹੁਤੀ ਲੁੱਟ ਖਸੁੱਟ ਨਹੀਂ ਕਰਦਾ, ਕਹਿੰਦਾ ਜੋ ਪਰਮਾਤਮਾ ਜਿਸ ਨੇ ਮੈਨੂੰ ਪੈਦਾ ਕੀਤਾ ਹੈ, ਜਿਸ ਨੇ ਮੇਰਾ ਇਤਨਾ ਸੁੰਦਰ ਸਰੀਰ ਬਣਾਇਆ ਹੈ, ਸਰੀਰ ਦੇ ਅੰਦਰ ਦੀਆਂ ਕਿਰਿਆਵਾਂ ਇੰਨੀਆਂ ਬਣਾਈਆਂ ਜਿਨ੍ਹਾਂ ਦਾ ਮੈਨੂੰ ਪਤਾ ਹੀ ਕੱਖ ਨਹੀਂ, ਮੇਰੇ ਅੰਦਰ ਕਿਹੜਾ ਕਿਹੜਾ ਸਰੀਰ ਦੀ ਕਿਰਿਆਵਾਂ ਕੀ ਕੀ ਮੇਰਾ ਭਲਾ ਕਰ ਰਹੀਆਂ ਨੇ। ਉਸ ਪਰਮਾਤਮਾ ਤੇ ਵਿਸ਼ਵਾਸ ਕਰਕੇ ਉਹ ਟਿਕ ਕੇ ਬੈਠ ਜਾਂਦਾ ਹੈ, ਉਹਦੇ ਵਿੱਚ ਸੁਭਾਅ ਵੀ ਟਿਕਾਊ ਹੋ ਜਾਂਦਾ ਹੈ, ਉਹਦੀ ਭਟਕਣਾ ਨਹੀਂ ਰਹਿੰਦੀ, ਤੜਫੋ ਤੜਫੀ ਜਿਹੜੀ ਹੈ ਉਹ ਅੰਦਰ ਦੀ ਕਲਪਨਾ ਮੁੱਕ ਜਾਂਦੀ ਹੈ। ਇਸ ਲਈ ਉਹਦਾ ਫਿਰ ਸਹਿਜ ਵਿੱਚ ਧਿਆਨ ਲੱਗਦਾ, ਸਹਿਜ ਅਵਸਥਾ ਦੇ ਰਾਹੀਂ ਉਹ ਪਰਮਾਤਮਾ ਦੇ ਨਾਮ ਨੂੰ ਸੁਣਦਾ ਚੰਗੀ ਤਰ੍ਹਾਂ, ਉਹਦੇ ਵਿੱਚ ਆਪਣੀ ਸੁਰਤੀ ਜੋੜਦਾ ਹੈ। ਤੋ ਐਸੇ ਬੰਦੇ ਨੇ ਸੱਚੇ ਭਗਤ, ਉਹਨਾਂ ਨੂੰ ਭਗਤ ਕਿਹਾ ਜਾ ਸਕਦਾ ਹੈ। ਨਾਨਕ ਭਗਤਾ ਸਦਾ ਵਿਗਾਸ। ਫਿਰ ਇਹੋ ਜਿਹੇ ਭਗਤਾਂ ਦੇ ਮਨ ਵਿੱਚ ਸਦਾ ਵਿਗਾਸ ਭਾਵ ਖਿੜਾਓ, ਖੁਸ਼ੀ, ਖੇੜਾ, ਸਹਿਜ ਟਿਕਿਆ ਰਹਿੰਦਾ ਉਹਨਾਂ ਦੇ ਅੰਦਰ। ਇਹ ਆਤਮ ਅਵਸਥਾ ਦੀ ਉਹਨਾਂ ਨੂੰ ਪ੍ਰਾਪਤੀ ਹੁੰਦੀ ਹੈ, ਜਿਹੜੀ ਕਿ ਧਨ ਦੌਲਤ, ਸੋਨੇ ਚਾਂਦੀ, ਹੀਰੇ ਜਵਾਹਰਾਂ ਚੋਂ ਪ੍ਰਾਪਤ ਨਹੀਂ ਹੋ ਸਕਦੀ, ਜਿਹੜੀ ਕਿ ਇਹਨਾਂ ਆਤਮਿਕ ਗੁਣਾਂ ਨਾਲ ਨਾਮ ਸੁਣਨ ਕਰਕੇ ਆਪਣੇ ਅੰਦਰ ਇਹ ਬਰਕਤਾਂ ਮਿਲਦੀਆਂ ਨੇ। ਸੁਣਿਐ ਦੂਖ ਪਾਪ ਕਾ ਨਾਸ, ਪਾਪ ਹੁੰਦੇ ਹੀ ਨਹੀਂ, ਤੇ ਪਾਪਾਂ ਦੇ ਕਾਰਨ ਜਿਹੜੇ ਦੁੱਖ ਮਿਲਦੇ ਨੇ, ਫਿਰ ਉਹਨਾਂ ਦਾ ਵੀ ਨਾਸ ਹੋ ਜਾਂਦਾ ਹੈ। ਬੰਦੇ ਜਦੋਂ ਕਰਮ ਹੀ ਸੁਧਰ ਗਏ, ਸੁਭਾਅ ਆਦਤਾਂ ਸੁਧਰ ਗਈਆਂ, ਮਨੋਬਿਰਤੀ ਸੁਧਰ ਗਈ, ਤੇ ਉਹਦੇ ਕਰਮ ਵੀ ਸੁਧਰ ਗਏ, ਤੇ ਉਹ ਪਾਪ ਕਰਮ ਉਹਦੇ ਕੋਲੋਂ ਨਹੀਂ ਹੁੰਦੇ। ਇਸ ਲਈ ਫਿਰ ਪਾਪ ਕਰਮ ਕਰਕੇ ਜਿਹੜੇ ਦੁੱਖ ਭੋਗਣੇ ਪੈਂਦੇ ਨੇ, ਦੁੱਖਾਂ ਤੋਂ ਵੀ ਬਚ ਜਾਂਦਾ ਹੈ। ਤੇ ਫਿਰ ਨਾਮ ਸੁਣਨ ਕਰਕੇ ਦੁੱਖ ਪਾਪ ਦਾ ਨਾਸ਼ ਹੋ ਜਾਂਦਾ ਹੈ। ਸੁਣਿਐ ਸਰਾਂ ਗੁਣਾ ਕੇ ਗਾਹ, ਉਹ ਗੁਣਾਂ ਦਾ ਸਰੋਵਰ ਜਿਹੜਾ ਹੈ, ਆਤਮਿਕ ਗੁਣਾਂ ਦਾ ਸਰੋਵਰ, ਇਹਦੀ ਉਹਨੂੰ ਸਮਝ ਹੋ ਜਾਂਦੀ ਹੈ, ਉਹਨਾਂ ਤੱਕ ਉਹਦੀ ਪਹੁੰਚ ਹੋ ਜਾਂਦੀ ਹੈ। ਗਾਹ ਮਾਅਨੇ ਪਹੁੰਚ। ਆਤਮਿਕ ਗੁਣਾਂ ਦਾ ਜੋ ਸਰੋਵਰ ਹੈ, ਉਹਦੇ ਵਿੱਚ ਉਹ ਚੁੱਭੀਆਂ ਮਾਰਦਾ, ਆਤਮਿਕ ਗੁਣਾਂ ਵਿੱਚ ਟਿਕ ਕੇ ਸ਼ਾਂਤ ਹੁੰਦਾ ਉਸਦਾ ਮਨ। ਤੇ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਕਿ ਸੁੱਖ ਆਤਮਿਕ ਗੁਣਾਂ ਵਿੱਚ ਹੈ, ਸੁੱਖ ਔਗਣਾਂ ਵਿੱਚ ਨਹੀਂ ਹੈ। ਔਗਣਾਂ ਪਾਪਾਂ ਵਿੱਚ ਦੁੱਖ ਹੈ। ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਇਹ ਵਿਗਾਸ ਜਿਹੜਾ ਨਾ ਧਰਮੀਆਂ ਨੂੰ ਮਿਲਦਾ ਹੈ। ਧਰਮੀ ਬੰਦਾ ਵਿਗਸਦਾ ਹੈ, ਕਿਉਂਕਿ ਉਸਨੇ ਕੋਈ ਮਾੜਾ ਕੰਮ ਨਹੀਂ ਕੀਤਾ ਹੁੰਦਾ। ਉਹਦੇ ਕੋਲੋਂ ਪ੍ਰਭੂ ਕੁਛ ਨਾ ਕੁਛ ਭਲਾ ਕਰਾਉਂਦਾ ਰਹਿੰਦਾ ਹੈ। ਉਸ ਭਲੇ ਦੇ ਕਾਰਨ ਉਹਦੇ ਅੰਦਰ ਇੱਕ ਸੁੱਖ ਆਨੰਦਮਈ ਅਵਸਥਾ ਬਣ ਜਾਂਦੀ ਹੈ। ਤੇ ਉਹਨੂੰ ਫਿਰ ਇਹ ਆਤਮਿਕ ਗੁਣਾਂ ਦੇ ਸਾਗਰ ਜਿਹੜਾ ਹੈ, ਇਸ ਦੀ ਸਮਝ ਪੈ ਜਾਂਦੀ ਹੈ, ਇਸ ਦੇ ਤੱਕ ਉਹਦੀ ਪਹੁੰਚ ਹੋ ਜਾਂਦੀ ਹੈ। ਸੁਣਿਐ ਸ਼ੇਖ ਪੀਰ ਪਾਤਸ਼ਾਹ, ਇਹੋ ਜਿਹੇ ਬੰਦੇ ਸਹੀ ਮਾਇਨੇ ਵਿੱਚ, ਜਿਵੇਂ ਇਸਲਾਮੀ ਲੋਕ ਆਪਣੇ ਆਗੂਆਂ ਨੂੰ, ਚੰਗੇ ਸਰਕੱਢ ਜਿਹੜੇ ਉਹਨਾਂ ਦੇ ਆਗੂ ਹੁੰਦੇ ਨੇ, ਉਹਨਾਂ ਨੂੰ ਸ਼ੇਖ ਪੀਰ ਲਫ਼ਜ਼ਾਂ ਨਾਲ ਨਵਾਜਦੇ ਨੇ। ਤੋ ਐਸੇ ਬੰਦੇ ਵਿੱਚ ਐਸੇ ਗੁਣ, ਐਸਾ ਆਤਮਿਕ ਜੀਵਨ ਉੱਚਾ ਹੁੰਦਾ ਹੈ ਕਿ ਦੁਨੀਆ ਦੀ ਨਿਗਾਹ ਵਿੱਚ ਉਹ ਇਸ ਤਰ੍ਹਾਂ ਮੋਤਬਰ ਬੰਦੇ ਜਿਹਾ ਸਤਿਕਾਰ, ਮਾਣ ਪ੍ਰਾਪਤ ਕਰਦੇ ਨੇ। ਸ਼ੇਖ ਪੀਰ ਪਾਤਸ਼ਾਹ ਵਰਗੇ ਉਹਨਾਂ ਦੀ ਅਵਸਥਾ ਜਿਹੜੀ ਉਹ ਸੁਖਮਈ, ਸੰਸਾਰ ਦੀ ਨਿਗਾਹ ਵਿੱਚ ਇੱਜ਼ਤ ਮਾਣ ਵਾਲੀ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ। ਸੁਣਿਐ ਅੰਧੇ ਭਾਵੇਂ ਰਾਹ, ਇਹ ਨਾਮ ਸੁਣਨ ਕਰਕੇ ਹੀ ਜਿਹੜਾ ਬੰਦਾ ਅੱਖਾਂ ਹੁੰਦਿਆਂ ਵੀ ਅੰਧਿਆਂ ਵਾਲੇ ਕੰਮ ਕਰਦਾ ਸੀ, ਕਿ ਗੁਰਬਾਣੀ ਚ ਆਇਆ, ਅੰਧੇ ਇਹਨਾਂ ਆਖੀਂ ਜਿਨ ਮੁਖ ਲੋਇਨ ਨਾਹਿ, ਅੰਧੇ ਸੇਈ ਨਾਨਕਾ ਜੇ ਖਸਮੁ ਘੁੱਥੇ ਜਾਹਿ। ਜਿਹੜੇ ਆਪਣੇ ਖਸਮ ਪਰਮਾਤਮਾ ਤੋਂ ਸਖਨੇ ਰਹਿ ਜਾਂਦੇ ਨੇ, ਉਹਦੇ ਨਾਮ ਦੀ ਪ੍ਰਾਪਤੀ ਤੋਂ ਵਾਂਝੇ ਰਹਿ ਜਾਂਦੇ ਨੇ, ਗੁਰੂ ਸਾਹਿਬ ਕਹਿੰਦੇ ਨੇ ਉਹਨਾਂ ਨੂੰ ਅੰਨ੍ਹੇ ਆਖੋ। ਜਿਨ੍ਹਾਂ ਦੇ ਚਿਹਰੇ ਅੱਖਾਂ ਨਹੀਂ ਹਨ, ਕੇਵਲ ਉਹਨਾਂ ਨੂੰ ਅੰਨ੍ਹੇ ਨਾ ਆਖੋ।
ਸੋ ਕਿਉ ਅੰਧਾ ਆਖੀਐ ਜਿ ਧੁਰੋਂ ਅੰਧਾ ਹੋਵੈ। ਜਿਹੜਾ ਧੁਰ ਤੋਂ ਪਰਮਾਤਮਾ ਨੇ ਅੰਧਾ ਬਣਾ ਦਿੱਤਾ, ਉਹਨੂੰ ਅੰਧਾ ਨਾ ਆਖੋ। ਅਸਲੀ ਅੰਧਾ ਉਹ ਹੈ ਜਿਹਦੀ ਅੱਖਾਂ ਹੁੰਦਿਆਂ ਅੰਧੇ ਵਾਲੇ ਕੰਮ ਕਰਦਾ ਹੈ। ਤੋ ਨਾਮ ਸੁਣਨ ਕਰਕੇ ਐਸੇ ਇਨਸਾਨ ਜਿਹਦੀ ਜ਼ਿੰਦਗੀ ਅੰਧਿਆਂ ਵਰਗੀ, ਅੰਧੇਰੇ ਵਰਗੀ ਜ਼ਿੰਦਗੀ ਗੁਜ਼ਾਰਦੇ ਨੇ, ਅੰਧਿਆਂ ਵਾਲੀ ਜ਼ਿੰਦਗੀ ਗੁਜ਼ਾਰਦੇ ਨੇ, ਅੱਖਾਂ ਹੁੰਦਿਆਂ ਵੀ ਦੇਖ ਸੁਣ ਕੇ ਸਮਝਦੇ ਨਹੀਂ ਮੈਂ ਕਿਹੜਾ ਕਰਮ ਕਰਨ ਵਾਲਾ, ਕਿਹੜਾ ਨਹੀਂ ਕਰਨ ਵਾਲਾ, ਉਹਨਾਂ ਨੂੰ ਵੀ ਜੀਵਨ ਦਾ ਸੱਚਾ ਰਾਹ ਲੱਭਦਾ। ਅੰਧੇ ਪਾਵੇਂ ਰਾਹ, ਇਸ ਰਾਹ ਦੇ ਹਾਹੇ ਨੂੰ ਔਂਕੜ ਰਾਹੋ ਨਹੀਂ ਪੜ੍ਹਨਾ। ਗੁਰਬਾਣੀ ਵਿਆਕਰਨ ਅਨੁਸਾਰ ਜਿਹੜੇ ਨਾਮ ਲਫ਼ਜ਼ ਨੇ, ਜਿਨ੍ਹਾਂ ਨੂੰ ਅਸੀਂ ਇੰਗਲਿਸ਼ ਵਿੱਚ ਨਾਊਨ ਕਹਿੰਦੇ ਹਾਂ, ਉਹ ਸ਼ਬਦ ਜਿਨ੍ਹਾਂ ਰਾਹੀਂ ਕਿਸੇ ਜਗ੍ਹਾ ਦਾ, ਚੀਜ਼ ਦਾ, ਵਸਤੂ ਦਾ ਜਾਂ ਕਿਸੇ ਵਿਅਕਤੀ ਦਾ ਨਾਂ, ਕਿਸੇ ਸ਼ੈ ਦਾ ਨਾਂ ਹੁੰਦਾ ਹੈ, ਉਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਅਸੀਂ ਨਾਮ ਜਾਂ ਪੰਜਾਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਕਰਨ ਅਨੁਸਾਰ ਨਾਉ ਕਹਿੰਦੇ ਆ, ਨਾਉ ਜਾਂ ਨਾਮ। ਇਹ ਜਿਹੜੇ ਨਾਮ ਅੱਖਰ ਹੁੰਦੇ ਨੇ, ਇਹਨਾਂ ਦੇ ਆਖਰੀ ਅੱਖਰ ਨਾਲ ਲੱਗੀ ਔਂਕੜ ਜਾਂ ਸਿਹਾਰੀ ਉਚਾਰਨ ਨਹੀਂ ਹੁੰਦੀ। ਇਹ ਇੱਕ ਵਚਨ ਦੇ ਲਿਖਾਇਕ ਹੁੰਦੀਆਂ ਨੇ ਉਹ ਸਿਹਾਰੀਆਂ ਔਰ ਔਂਕੜ। ਆਮ ਤੌਰ ਤੇ ਉਹ ਲਫ਼ਜ਼ ਇੱਕ ਵਚਨ ਹੁੰਦੇ ਨੇ। ਜਿਸ ਤਰ੍ਹਾਂ ਅੰਧੇ ਪਾਵੇਂ ਰਾਹ, ਰਾਹ ਮਾਅਨੇ ਰਸਤਾ, ਇੱਕ ਵਚਨ ਹੈ, ਇਸ ਲਈ ਹਾਹੇ ਦੀ ਔਂਕੜ ਰਾਹੋ ਪੜ੍ਹਨਾ ਅਸ਼ੁੱਧ ਹੈ। ਲਫ਼ਜ਼ ਹੀ ਰਾਹ ਹੈ। ਅਸੀਂ ਕਿਸੇ ਤੋਂ ਕਿਸੇ ਪਾਸੇ ਦਾ ਰਸਤਾ ਪੁੱਛਣਾ ਹੋਵੇ ਤਾਂ ਕਹਿੰਦੇ ਹਾਂ ਜੀ, ਇਹ ਰਾਹ ਕਿੱਥੇ ਜਾਂਦਾ ਹੈ, ਇਹ ਰਾਹੋ ਕਿੱਥੇ ਜਾਂਦਾ, ਇਸ ਤਰ੍ਹਾਂ ਤਾਂ ਨਹੀਂ ਅਸੀਂ ਬੋਲਦੇ ਕਦੇ ਵੀ। ਤੋ ਲਿਹਾਜ਼ਾ ਜਿਹੜੇ ਰਾਹੋ, ਅਸਗਾਹੋ ਪਾਠ ਕਰਦੇ ਨੇ, ਸ਼ਾਹੋ, ਵਿਸਾਹੋ, ਵਿਆਹੋ ਪਾਠ ਕਰਦੇ ਨੇ, ਇਹ ਗਲਤ ਹੈ। ਇਹ ਗੁਰਬਾਣੀ ਵਿਆਕਰਨ ਇਸ ਗੱਲ ਦੀ ਆਗਿਆ ਨਹੀਂ ਦਿੰਦੀ। ਤੋ ਹਰ ਜਗ੍ਹਾ ਤੇ ਇਹ ਔਂਕੜ ਪੜ੍ਹੇ ਵੀ ਨਹੀਂ ਜਾ ਸਕਦੇ। ਜਿੱਥੇ ਇਹਨਾਂ ਕੋਲੋਂ ਪੜ੍ਹੇ ਜਾਂਦੇ ਨੇ, ਪੜ੍ਹਦੇ ਨੇ, ਜਿੱਥੇ ਨਹੀਂ ਪੜ੍ਹੇ ਜਾਂਦੇ, ਉੱਥੇ ਕਹਿੰਦੇ, ਨਹੀਂ ਜੀ, ਫਿਰ ਇੱਥੇ ਆਕਵਰਡ ਲੱਗਦਾ, ਚੰਗਾ ਨਹੀਂ ਲੱਗਦਾ, ਇਸ ਲਈ ਇੱਥੇ ਨਹੀਂ ਪੜ੍ਹਦੇ। ਇਹ ਤੇ ਕੋਈ ਨਿਯਮ ਨਾ ਹੋਇਆ ਕਿ ਚੰਗਾ ਲੱਗਾ ਤੇ ਪੜ੍ਹ ਲਿਆ, ਆਵਾਜ਼ ਚੰਗੀ ਨਿਕਲੀ ਤੇ ਪੜ੍ਹ ਲਿਆ, ਤੇ ਆਵਾਜ਼ ਠੀਕ ਨਹੀਂ ਨਿਕਲ ਰਹੀ ਤੇ ਛੱਡ ਦਿੱਤਾ। ਹੁਣ ਦੂਖ ਪਾਪ ਕਾ ਨਾਸ, ਨਾਸ਼ ਦੇ ਸੱਸੇ ਨੂੰ ਵੀ ਔਂਕੜ ਲੱਗੀ ਹੋਈ, ਇੱਥੇ ਨਾਸ਼ੂ ਪੜ੍ਹਨਾ ਇਹਨਾਂ ਨੂੰ ਆਕਵਰਡ ਲੱਗਦਾ ਹੈ। ਉੱਥੇ ਨਾਸ਼ੂ ਨਹੀਂ ਪੜ੍ਹਦੇ, ਨਾਸ਼ ਪੜ੍ਹਦੇ ਨੇ। ਵਿਗਾਸੂ ਨਹੀਂ ਪੜ੍ਹਦੇ, ਵਿਗਾਸ ਦੇ ਸੱਸੇ ਨੂੰ ਵੀ ਔਂਕੜ ਲੱਗੀ ਹੈ, ਪਰ ਇੱਥੇ ਵਿਗਾਸੂ ਨਹੀਂ ਪੜ੍ਹਦੇ। ਇੱਥੇ ਕਿਉਂ ਨਹੀਂ ਪੜ੍ਹਦੇ ਜੀ? ਕਿਹੜੇ ਨਿਯਮ ਨਾਲ ਇੱਥੇ ਛੱਡਦੇ ਹੋ ਤੇ ਉੱਥੇ ਕਿਹੜੇ ਨਿਯਮ ਨਾਲ ਪੜ੍ਹਦੇ ਹੋ? ਉਹ ਨਿਯਮ ਨੂਯਮ ਨਹੀਂ ਇਹਨਾਂ ਨੇ ਦੇਖਣੇ, ਬਸ ਐਵੇਂ ਹਠ ਕਰਨਾ ਹੈ। ਤੋ ਅੰਧੇ ਪਾਵੇਂ ਰਾਹ, ਉਹ ਨੇਤਰ ਹੁੰਦਿਆਂ ਵੀ ਅੰਧੇ ਵਾਲੇ ਕੰਮ ਕਰਨ ਵਾਲਿਆਂ ਨੂੰ ਵੀ ਜੀਵਨ ਦਾ ਸਹੀ ਰਾਹ, ਸਹੀ ਜੀਵਨ ਜੁਗਤ ਪ੍ਰਾਪਤ ਹੋ ਜਾਂਦੀ ਹੈ। ਸੁਣਿਆ ਹਾਥ ਹੋਵੈ ਅਸਗਾਹ, ਹਾਥ ਮਾਅਨੇ ਪਹੁੰਚ ਹੋ ਜਾਂਦੀ ਹੈ। ਅਸਗਾਹ, ਇਹ ਸੰਸਾਰ ਸਾਗਰ ਜੋ ਬੜਾ ਅਸਗਾਹ ਸਾਗਰ ਹੈ, ਇਹਦੇ ਵਿੱਚ ਕਿਹੜੀਆਂ ਵਿਕਾਰਾਂ ਦੇ ਗੋਤੇ ਲੱਗਦੇ ਨੇ, ਇਹਨਾਂ ਗੋਤਿਆਂ ਦੀ ਉਹਨੂੰ ਸਮਝ ਆ ਜਾਂਦੀ ਹੈ, ਅਸਗਾਹ ਸਾਗਰ ਨੂੰ ਸਮਝ ਆਉਂਦਾ ਹੈ। ਔਰ ਇਨਸਾਨ ਸੰਸਾਰ ਸਾਗਰ 'ਚ ਰਹਿੰਦਾ ਹੋਇਆ ਵੀ ਇਸ ਤੋਂ ਨਿਰਲੇਪ ਰਹਿਣ ਦੀ ਉਹਨੂੰ ਜਾਚ ਆ ਜਾਂਦੀ ਹੈ। ਉਹ ਸੁਣਿਆ ਹੱਥ, ਨਾਮ ਸੁਣਨ ਕਰਕੇ ਇਹ ਅਸਗਾਹ ਸਾਗਰ ਉਹਦੇ ਹੱਥ ਆ ਜਾਂਦਾ ਹੈ, ਉਸ ਨੂੰ ਇਸ ਦੀ ਪਹਿਚਾਣ ਹੋ ਜਾਂਦੀ ਹੈ ਔਰ ਇਹਦੇ ਗੋਤਿਆਂ ਤੋਂ ਉਹ ਬਚ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਹੇ ਨਾਨਕ, ਇਹੋ ਜਿਹੇ ਬੰਦੇ ਸੱਚੇ ਭਗਤ ਨੇ, ਉਹਨਾਂ ਦੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ, ਉਹਨਾਂ ਦੇ ਮਨ ਵਿੱਚ ਸਦਾ ਵਿਗਾਸ, ਸਦਾ ਖਿੜਾਓ ਬਣਿਆ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।